ਡੀਪੂ ਹੋਲਡਰ ਯੂਨੀਅਨ ਜਿੰਦਾਬਾਦ! ਡੀਪੂ ਹੋਲਡਰ ਯੂਨੀਅਨ ਜਿੰਦਾਬਾਦ! ਡੀਪੂ ਹੋਲਡਰ ਯੂਨੀਅਨ ਜਿੰਦਾਬਾਦ! ਪੰਜਾਬ ਸਰਕਾਰ ਮੁਰਦਾਬਾਦ! ਪੰਜਾਬ ਸਰਕਾਰ ਜਿੰਦਾਬਾਦ! ਡੀਪੂ ਹੋਲਡਰ ਯੂਨੀਅਨ ਜਿੰਦਾਬਾਦ! ਡੀਪੂ ਹੋਲਡਰ ਯੂਨੀਅਨ ਜਿੰਦਾਬਾਦ! ਪੰਜਾਬ ਸਰਕਾਰ ਮੁਰਦਾਬਾਦ!
PUNJAB LIVE eighty-eight channel ਤੇ ਤੁਹਾਡਾ ਸਵਾਗਤ ਹੈ। ਸਰਕਾਰੀ ਰਾਸ਼ਨ ਡੀਪੂ ਹੋਲਡਰ ਯੂਨੀਅਨ ਪੰਜਾਬ ਦੇ ਜ਼ਿਲ੍ਹਾ ਗੁਰਦਾਸਪੁਰ ਦੇ ਡੀਪੂ ਹੋਲਡਰਾਂ ਦੀ ਅਹਿਮ ਮੀਟਿੰਗ ਜ਼ਿਲ੍ਹਾ ਪ੍ਰਧਾਨ ਮੋਹਨ ਲਾਲ ਭਾਗੋਕਾਵਾਂ ਦੀ ਅਗਵਾਈ ਹੇਠ ਹੋਈ, ਜਿਸ ਵਿੱਚ ਬਲਾਕ ਧਾਰੀਵਾਲ ਦੇ ਡੀਪੂ ਹੋਲਡਰਾਂ ਤੋਂ ਇਲਾਵਾ ਜ਼ਿਲ੍ਹੇ ਦੇ ਵੱਖ-ਵੱਖ ਸੈਂਟਰਾਂ ਦੇ ਡੀਪੂ ਹੋਲਡਰਾਂ ਨੇ ਵੱਡੀ ਗਿਣਤੀ ਵਿੱਚ ਸ਼ਿਰਕਤ ਕੀਤੀ। ਮੀਟਿੰਗ ਦੌਰਾਨ ਡੀਪੂ ਹੋਲਡਰਾਂ ਵੱਲੋਂ ਰਾਸ਼ਨ ਚੁੱਕਣ ਜਾਂ ਵੰਡਣ ਮੌਕੇ ਆਉਂਦੀਆਂ ਦਿੱਕਤਾਂ ਸੰਬੰਧੀ ਖੁੱਲ੍ਹ ਕੇ ਚਰਚਾ ਕੀਤੀ ਗਈ। ਮੀਟਿੰਗ ਦੌਰਾਨ ਉਚੇਚੇ ਤੌਰ ਤੇ ਪਹੁੰਚੇ ਡੀਪੂ ਹੋਲਡਰ ਯੂਨੀਅਨ ਪੰਜਾਬ ਪ੍ਰਧਾਨ ਸੁਖਵਿੰਦਰ ਸਿੰਘ ਕਾਂਝਲਾ ਨੇ ਸੰਬੋਧਨ ਕਰਦਿਆਂ ਕਿਹਾ ਕਿ ਪੰਜਾਬ ਦੀ ਮੌਜੂਦਾ ਸਰਕਾਰ ਡੀਪੂ ਹੋਲਡਰਾਂ ਵਿਰੁੱਧ ਫੈਸਲੇ ਲੈਂਦੇ ਹੋਏ ਆਪਣੇ ਚਹੇਤਿਆਂ ਰਾਹੀਂ ਘਰ ਘਰ ਆਟਾ ਵੰਡਣ ਦੀ ਨੀਤੀ ਡੀਪੂ ਹੋਲਡਰਾਂ ਦੇ ਵਿਰੋਧ ਕਰਨ ਤੇ ਵਾਪਸ ਲੈਣੀ ਪਈ। ਪ੍ਰਧਾਨ ਸੁਖਜਿੰਦਰ ਕਾਂਝਲਾ ਨੇ ਮੰਗ ਕੀਤੀ ਕਿ ਘਰ ਘਰ ਆਟਾ ਵੰਡਣ ਵਾਲਿਆਂ ਨੂੰ ਅਠਾਹਠ ਹਜ਼ਾਰ ਰੁਪਏ ਮਹੀਨਾ ਤੇ ਹੋਰ ਲਾਭ ਦੇਣ ਵਾਲੀ ਨੀਤੀ ਡੀਪੂ ਹੋਲਡਰਾਂ ਤੇ ਲਾਗੂ ਹੋਵੇ। ਪ੍ਰਧਾਨ ਕਾਂਝਲਾ ਨੇ ਇੰਸਪੈਕਟਰਾਂ ਤੇ ਵੀ ਆਰੋਪ ਲਗਾਏ। ਪ੍ਰਧਾਨ ਕਾਂਝਲਾ ਨੇ ਕਿਹਾ ਕਿ ਜ਼ਿਲ੍ਹਾ ਕੰਟਰੋਲ ਗੁਰਦਾਸਪੁਰ ਨੂੰ ਮੰਗ ਪੱਤਰ ਦਿੱਤਾ ਜਾਏਗਾ, ਜਿਸ ਵਿੱਚ ਡੀਪੂ ਹੋਲਡਰ ਦੀਆਂ ਜਾਇਜ਼ ਮੰਗਾਂ ਸਮੇਤ ਸ਼ਹਿਰੀ ਡੀਪੂ ਹੋਲਡਰਾਂ ਦੇ ਰਾਸ਼ਨ ਕਾਰਡ ਬਰਾਬਰ ਕੀਤੇ ਜਾਣਗੇ। ਦੇਖੋ ਧਾਰੀਵਾਲ ਤੋਂ ਪੱਤਰਕਾਰ ਇੰਦਰਜੀਤ ਦੀ ਖਾਸ ਰਿਪੋਰਟ।
ਪੰਜਾਬ ਪ੍ਰਧਾਨ ਸਰਦਾਰ ਸੁਖਜਿੰਦਰ ਸਿੰਘ ਕਾਂਝਲਾ ਜਿੰਦਾਬਾਦ! ਡੀਪੂ ਹੋਲਡਰ ਯੂਨੀਅਨ ਜਿੰਦਾਬਾਦ!
ਮੈਂ ਸੁਖਵਿੰਦਰ ਸਿੰਘ ਕਾਂਝਲਾ, ਪੰਜਾਬ ਪ੍ਰਧਾਨ, ਰਾਸ਼ਨ ਡੀਪੂ ਫੈਡਰੇਸ਼ਨ ਇੱਕ ਸੌ ਅਠਾਰਾਂ। ਅੱਜ ਗੁਰਦਾਸਪੁਰ ਦੇ ਵਿੱਚ ਕਈ ਮੰਗਾਂ ਜਾਂ ਸਮੱਸਿਆ ਸੀਗੀਆਂ, ਉਹਦੇ ਸੰਬੰਧ ਦੇ ਵਿੱਚ ਅਸੀਂ ਅੱਜ ਉਰੇ ਸਾਡੇ ਜ਼ਿਲ੍ਹਾ ਪ੍ਰਧਾਨ ਦੀ ਪ੍ਰਧਾਨਗੀ ਹੇਠ ਅੱਜ ਮੀਟਿੰਗ ਹੋਈ ਹੈ। ਅੱਜ ਗੁਰਦਾਸਪੁਰ ਦੇ ਵਿੱਚ ਅਸੀਂ ਡੀਐਫਐਸਸੀ ਨੂੰ ਮੰਗ ਪੱਤਰ ਵੀ ਦੇਵਾਂਗੇ, ਕਿਉਂਕਿ ਜਿਹੜੀ ਪੰਜਾਬ ਸਰਕਾਰ ਹੈ, ਜਦੋਂ ਦੀ ਬਣੀ ਹੈ ਝਾੜੂ ਵਾਲੀ ਸਰਕਾਰ, ਭਗਵੰਤ ਮਾਨ ਦੀ ਸਰਕਾਰ, ਡੀਪੂ ਹੋਲਡਰਾਂ ਨਾਲ ਉਦੋਂ ਦੇ ਪੰਗੇ ਲੈਂਦੀ ਆ ਰਹੀ ਹੈ। ਕਿਉਂਕਿ ਪੰਜਾਬ ਸਰਕਾਰ ਨੇ ਘਰ ਘਰ ਆਟਾ ਪਹੁੰਚਾਉਣ ਦੇ ਨਾਂ ਤੇ ਪੰਜਾਬ ਦੇ ਡੀਪੂ ਹੋਲਡਰਾਂ ਨਾਲ ਬਹੁਤ ਵੱਡਾ ਇੱਕ ਧੱਕਾ ਫਰਾਡ ਕਰ ਕੀਤਾ ਹੈ ਤੇ ਖਜ਼ਾਨੇ ਤੇ ਬਹੁਤ ਵੱਡਾ ਵਜ਼ਨ ਪਾਇਆ ਹੈ, ਕਿਉਂਕਿ ਅਸੀਂ ਪੰਜਾਹ ਰੁਪਈਆਂ ਦੇ ਵਿੱਚ ਚਾਲੀ ਰੁਪਏ ਖਰਚੇ, ਨੱਬੇ ਰੁਪਈਆਂ ਦੇ ਵਿੱਚ ਅਸੀਂ ਜਿਹੜਾ ਸਾਡੀ ਕਣਕ ਪਹੁੰਚਾ ਰਹੇ ਹਾਂ। ਪਰ ਜਿਹੜੀ ਘਰ ਘਰ ਆਟਾ ਪਹੁੰਚਾਉਣਾ ਸੀਗਾ, ਉਹਨੇ ਸੋਲਾਂ ਸੌ ਦਸ ਰੁਪਈਏ ਦੇ ਵਿੱਚ ਪਹੁੰਚਾਇਆ ਹੈ। ਇਸ ਕਰਕੇ ਹੁਣ ਅਸੀਂ ਪੰਜਾਬ ਸਰਕਾਰ ਦੇ ਵਿਰੁੱਧ ਜਿਹੜਾ ਉਹਨਾਂ ਨੂੰ ਖਰਚਾ ਦਿੱਤਾ ਹੈ, ਉਹਨਾਂ ਨੂੰ ਅਠਾਹਠ ਹਜ਼ਾਰ ਰੁਪਇਆ ਤਨਖਾਹ ਦੇਤੀ, ਬਿਜਲੀ ਦੇ ਬਿੱਲ ਵੀ ਦੇਤੇ, ਦੁਕਾਨ ਦਾ ਕਿਰਾਇਆ ਵੀ ਦੇਤਾ, ਹੋਰ ਖਰਚੇ ਵੀ ਦੇਤੇ, ਲੋਡਿੰਗ, ਅਨਲੋਡਿੰਗ, ਟਰਾਂਸਪੋਰਟ, ਬਹੁਤ ਵੱਡੇ ਖਰਚੇ ਦੇਤੇ ਤੇ ਸਾਨੂੰ ਸਿਰਫ ਨੱਬੇ ਰੁਪਏ ਮਿਲ ਰਹੇ ਨੇ। ਇਸ ਕਰਕੇ ਅਸੀਂ ਪੰਜਾਬ ਸਰਕਾਰ ਦੇ ਵਿਰੁੱਧ ਝੰਡਾ ਚੱਕਿਆ ਤੇ ਪੰਜਾਬ ਸਰਕਾਰ ਦੇ ਵਿਰੁੱਧ ਅਸੀਂ ਹਾਈ ਕੋਰਟ 'ਚ ਵੀ ਜਾ ਰਹੇ ਹਾਂ ਤੇ ਧਰਨੇ ਮੁਜ਼ਾਹਰੇ ਅਸੀਂ ਕਰਾਂਗੇ ਪੰਜਾਬ ਸਰਕਾਰ ਦੇ ਵਿਰੁੱਧ, ਜੇ ਸਾਡੀ ਇਹ ਮੰਗ ਨਾ ਪੂਰੀ ਕਰੀ। ਹੋਰ ਸਾਡੀਆਂ ਚੌਦਾਂ ਪੰਦਰਾਂ ਮੰਗਾਂ ਨੇ, ਜਿਵੇਂ ਵੀਹ ਇੱਕੀ ਦੇ ਵਿੱਚ ਡਿਪੂ ਬਣੇ ਤੇ ਪੰਜਾਬ ਸਰਕਾਰ ਨੇ, ਆਉਂਦੀ ਸਰਕਾਰ ਨੇ ਇਹ ਕੈਂਸਲ ਕਰਤੇ। ਜਿਹੜੇ ਉੱਨੀ ਸੌ ਪਚਵੰਜਾ ਤੋਂ ਡੀਪੂ ਕਰਦੇ ਆ ਰਹੇ ਨੇ, ਉਹ ਤਾਂ ਭੁੱਖੇ ਮਰ ਰਹੇ ਨੇ ਤੇ ਨਵੇਂ ਡੀਪੂ ਖੋਲ੍ਹਣ ਜਾ ਰਹੀ ਹੈ ਸਰਕਾਰ। ਇੱਕ ਸਿਰਫ ਕਿਉਂ ਵੀ ਅਸੀਂ ਪੰਜਾਬ ਦੇ ਵਿੱਚ ਰੁਜ਼ਗਾਰ ਦਿੱਤਾ ਹੈ। ਰੁਜ਼ਗਾਰ ਪਹਿਲਾਂ ਜਿਹੜੇ ਅਸੀਂ ਬੈਠੇ ਹਾਂ ਉਹਨਾਂ ਨੂੰ ਰੁਜ਼ਗਾਰ ਦੇ ਦੇ, ਸਾਨੂੰ ਹਜ਼ਾਰ, ਪੰਦਰਾਂ ਸੌ, ਦੋ ਹਜ਼ਾਰ ਰੁਪਏ ਮਿਲਦਾ। ਸਾਡੀ ਜਿਹੜੀ ਮਾਰਕਫੈੱਡ ਨੂੰ ਅਠਾਹਠ ਹਜ਼ਾਰ ਤਨਖਾਹ ਦਿੱਤੀ ਹੈ, ਉਹ ਪੰਜਾਬ ਦੇ ਇਕੱਲੇ ਇਕੱਲੇ ਡੀਪੂ ਹੋਲਡਰ ਨੂੰ ਅਠਾਹਠ ਹਜ਼ਾਰ ਰੁਪਇਆ ਸਰਕਾਰ ਦੇਵੇ, ਫਿਰ ਆਪਦੇ ਜਿਹੜੇ ਨਵੇਂ ਡੀਪੂ ਦੇਣੇ ਨੇ ਬਾਅਦ ਚ ਦਿੰਦੀ ਰਹੇ। ਪਰ ਸਾਨੂੰ ਜਿਹੜੀਆਂ ਮੰਗਾਂ ਨੇਗੀਆਂ, ਇੱਕ ਕੋਲੇ ਸੌ ਰਾਸ਼ਨ ਕਾਰਡ ਹੈ, ਇੱਕ ਕੋਲੇ ਪੰਜਾਹ ਕਾਰਡ ਨੇ, ਇੱਕ ਕੋਲੇ ਹਜ਼ਾਰ ਕਾਰਡ ਹੈ। ਜਿਹੜੇ ਇੰਸਪੈਕਟਰ ਨੇ ਇਹ ਰਲੇ ਹੋਏ ਨੇ ਡੀਪੂ ਹੋਲਡਰਾਂ ਦਾ, ਜਿਹੜਾ ਗੈਂਗ ਬਣਿਆ ਹੋਇਆ ਡੀਪੂ ਹੋਲਡਰਾਂ ਤੇ ਇੰਸਪੈਕਟਰਾਂ ਦਾ, ਇਹਨਾਂ ਨੂੰ ਤੋੜਨ ਦੇ ਲਈ ਪੰਜਾਬ ਦੇ ਅਸੀਂ ਇੱਕ ਮੁਹਿੰਮ ਵਿੱਢੀ ਹੈ। ਰਾਸ਼ਨ ਕਾਰਡ ਬਰਾਬਰ ਕਰਵਾਉਣੇ ਨੇ। ਜਿਹੜਾ ਜਦੋਂ ਮੰਡੀਆਂ ਦੇ ਵਿੱਚੋਂ ਕਣਕ ਖਰੀਦ ਹੁੰਦੀ ਹੈ, ਬਾਰਾਂ ਮੋਚਰ ਤੇ ਖਰੀਦੀ ਜਾਂਦੀ ਹੈ। ਜਦੋਂ ਸਾਨੂੰ ਕਣਕ ਡੀਪੂਆਂ ਤੇ ਜਾਂਦੀ ਹੈ, ਕਾਰਡ ਹੋਲਡਰਾਂ ਕੋਲੇ ਕਣਕ ਜਾਂਦੀ ਹੈ, ਇੰਸਪੈਕਟਰ ਪਾਣੀ ਪਾ ਕੇ ਸਤਾਰਾਂ ਸਤਾਰਾਂ, ਅਠਾਰਾਂ ਅਠਾਰਾਂ ਮੋਚਰ ਦੀ ਕਣਕ ਦਿੱਤੀ ਜਾਂਦੀ ਹੈ। ਇਹ ਇੰਸਪੈਕਟਰਾਂ ਨੂੰ ਅਸੀਂ ਚੇਤਾਵਨੀ ਦਿੰਦੇ ਹਾਂ ਵੀ ਇਹ ਕੰਮ ਤੋਂ ਬਾਜ਼ ਆ ਜਾ। ਜਿਹੜੇ ਵੀ ਡੀਪੂ ਹੋਲਡਰਾਂ ਧੱਕਾ ਸਹਿਣ ਨਹੀਂ ਹੋਊਗਾ। ਕੱਲਾ ਕੱਲਾ ਡੀਪੂ ਹੋਲਡਰ ਜਿਹੜਾ ਵੀ ਇੰਸਪੈਕਟਰ ਧੱਕਾ ਕਰੂਗਾ, ਉਹ ਤੇ ਅਸੀਂ ਵਿਰੁੱਧ ਧਰਨੇ ਵੀ ਲਾਵਾਂਗੇ, ਹਾਈ ਕੋਰਟ 'ਚ ਵੀ ਜਾਵਾਂਗੇ ਅਸੀਂ। ਜਿਹੜੇ ਵੀ ਸਾਡਾ ਚਾਹੇ ਕੋਈ ਕੋਈ ਵੀ ਅਫਸਰ ਹੋਵੇ ਤੇ ਅਸੀਂ ਸਹਿਣ ਨਹੀਂ ਹੋਊਗਾ। ਪੰਜਾਬ ਸਰਕਾਰ ਨੂੰ ਅਸੀਂ ਚੇਤਾਵਨੀ ਦਿੰਦੇ ਹਾਂ ਵੀ ਜਿਹੜੀਆਂ ਸਾਡੀਆਂ ਮੰਗਾਂ ਨੇ ਜਲਦੀ ਪੂਰੀਆਂ ਕਰੇ।
ਜੇ ਸਰ ਤੁਹਾਡੀ ਮੰਗ ਨਹੀਂ ਪੂਰੀ ਹੁੰਦੀ ਤਾਂ ਫਿਰ ਅੱਗੇ ਕਿਸ ਤਰ੍ਹਾਂ ਚੱਲੂਗਾ?
ਅਸੀਂ ਅਠਾਹਠ ਹਜ਼ਾਰ ਵਾਸਤੇ ਤਾਂ ਅਸੀਂ ਜਿਹੜੀ ਮਾਰਕਫੈੱਡ ਨੂੰ ਖਰਚੇ ਦਿੱਤੇ ਨੇ, ਅਸੀਂ ਹਾਈ ਕੋਰਟ 'ਚ ਜਾ ਰਹੇ ਹਾਂ ਐਸੇ ਹਫਤੇ ਦੇ ਵਿੱਚ, ਤੇ ਬਾਕੀ ਚੰਡੀਗੜ੍ਹ ਧਰਨਾ। ਜੇ ਸਾਡੀਆਂ ਮੰਗਾਂ ਨਾ ਪੂਰੀਆਂ ਹੋਈਆਂ ਜਲਦੀ, ਤਾਂ ਭਗਵੰਤ ਮਾਨ ਮੁੱਖ ਮੰਤਰੀ ਪੰਜਾਬ ਦੇ ਤੇ ਲਾਲ ਚੰਦ ਕਟਾਰੂ ਚੱਕ ਜਿਹੜੇ ਸਾਡੇ ਖਿਲਾਫ ਸਰਕਾਰੀ ਮੰਤਰੀ ਨੇ, ਉਹਨਾਂ ਦੇ ਪੱਕੇ ਮੋਰਚੇ ਲਾਏ ਜਾਣਗੇ।
ਹਾਂਜੀ ਪ੍ਰਧਾਨ ਜੀ।
ਮੈਂ ਮੋਹਨ ਲਾਲ ਭਾਗੋਕਾਵਾਂ, ਗੁਰਦਾਸਪੁਰ ਡੀਪੂ ਹੋਲਡਰ ਯੂਨੀਅਨ ਜ਼ਿਲ੍ਹਾ ਪ੍ਰਧਾਨ। ਸੋ ਅੱਜ ਦੀ ਜਿਹੜੀ ਮੀਟਿੰਗ ਆ, ਉਹ ਸਾਡੇ ਜ਼ਿਲ੍ਹੇ ਦੇ ਡੀਪੂ ਹੋਲਡਰਾਂ ਦੀ ਮੰਗ ਸੀਗਾ ਕਿ ਸਾਡੇ ਪੰਜਾਬ ਦੇ ਪ੍ਰਧਾਨ ਆਉਣ ਸਾਡੇ ਜ਼ਿਲ੍ਹੇ ਦੇ ਵਿੱਚ ਤੇ ਸਾਰੇ ਡੀਪੂ ਹੋਲਡਰਾਂ ਦੇ ਜਿਹੜਾ ਵਾ ਉਹ ਰੂਬਰੂ ਹੋਣ ਤੇ ਜਿਹੜੀਆਂ ਵੀ ਆਪਣੇ ਪ੍ਰਾਪਤੀਆਂ ਕੀਤੀਆਂ ਨੇ, ਉਹ ਆਪਣੇ ਪ੍ਰਧਾਨ ਜੀ ਨੇ ਸਾਰੇ ਡੀਪੂ ਹੋਲਡਰਾਂ ਨੂੰ ਜਾਣੂ ਕਰਵਾਇਆ।
ਹਾਂਜੀ।
ਸੋ ਆਉਣ ਵਾਲੇ ਸਮੇਂ ਦੇ ਵਿੱਚ ਜਿਹੜੀਆਂ ਵੀ ਰਹਿੰਦੀਆਂ ਮੰਗਾਂ ਨੇ, ਉਹਨਾਂ ਤੇ ਧਰਨੇ ਪ੍ਰਦਰਸ਼ਨ ਕਰਕੇ ਜਾਂ ਜਿਹੜਾ ਹਾਈ ਕੋਰਟ 'ਚ ਮਾਮਲਾ ਜਾਣ ਵਾਲਾ, ਹਾਈ ਕੋਰਟ 'ਚ ਜਾ ਕੇ ਜਿਹੜਾ ਆਪਣੇ ਡੀਪੂ ਹੋਲਡਰਾਂ ਨੂੰ ਜਿਹੜਾ ਵਾ ਉਹ ਬਿਲਕੁਲ ਜਿਹੜਾ ਵਾ ਉਹ ਨਿਆਂ ਦਿਵਾਇਆ ਜਾਏਗਾ। ਸੋ ਇਹਨਾਂ ਸ਼ਬਦਾਂ ਦੇ ਨਾਲ ਧੰਨਵਾਦ।